ਜੀ।
ਧੰਨਵਾਦ ਸਪੀਕਰ ਸਾਹਿਬ। ਮੇਰਾ ਸਵਾਲ ਹਲਕਾ ਸੈਂਟਰ ਤੋਂ ਸਪੀਕਰ ਸਾਹਿਬ, 47 ਤੋਂ ਬਾਅਦ ਜਿਹੜੇ ਲੋਕ ਉਦੋਂ ਦੇ ਮੇਰੇ ਵਾਲੇ ਹਲਕੇ ਦੇ ਅੰਦਰ ਦੋ ਇਲਾਕੇ ਐਸੇ ਆ, ਇੱਕ ਕਿਲਾ ਮੁਹੱਲਾ, ਇੱਕ ਇਸਲਾਮਗੰਜ। ਮੇਰਾ ਸੇਮ MLA ਸਾਹਿਬ ਨੇ ਜਿਵੇਂ ਦੱਸਿਆ, ਮੇਰੇ ਹਲਕੇ ਦੀ ਵੀ ਇਹੀ ਤਕਲੀਫ ਆ। ਜਿਹੜੇ ਲਾਲ ਲਕੀਰ ਦੇ ਵਿੱਚ ਲੋਕ ਉਦੋਂ ਦੇ ਬੈਠੇ ਆ, ਉਹਨਾਂ ਦੀਆਂ ਕੋਈ ਰਜਿਸਟਰੀਆਂ ਨਹੀਂ ਹੋਈਆਂ। ਉਹਨਾਂ ਕੋਲੋਂ ਆਪਾਂ ਪਾਣੀ ਦਾ ਟੈਕਸ ਵੀ ਲੈਂਦੇ ਆ, ਸਾਰੇ ਟੈਕਸ ਲੈਂਦੇ ਆ, ਪਰ ਉਹਨਾਂ ਦੀਆਂ ਕਿਰਪਾ ਕਰਕੇ ਗਰੀਬ ਆਦਮੀਆਂ ਨੇ ਜਦੋਂ ਬੱਚੇ ਪੜ੍ਹਾਉਣੇ ਆ, ਉਹਨਾਂ ਨੂੰ ਕੋਈ ਲੋਨ ਨਹੀਂ ਦਿੱਤਾ ਜਾਂਦਾ। ਇਸ ਕਰਕੇ ਉਹ ਬਹੁਤ ਦਿੱਕਤ ਦੇ ਵਿੱਚ ਨੇ। ਉਹਨਾਂ ਦੀਆਂ ਰਜਿਸਟਰੀਆਂ ਕਰਾਈਆਂ ਜਾਣ। ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਉਹਨਾਂ ਦੀਆਂ ਰਜਿਸਟਰੀਆਂ ਕਰਾ ਕੇ ਉਹਨਾਂ ਨੂੰ ਰਾਹਤ ਦਿੱਤੀ ਜਾਵੇ, ਉਹ ਵੀ ਆਪਣੇ ਵਾਂਗ ਆਮ ਨਾਗਰਿਕ ਤਰ੍ਹਾਂ ਜੀ ਸਕਣ।
ਜੀ।
ਧੰਨਵਾਦ ਸਪੀਕਰ ਸਾਹਿਬ। ਮੇਰਾ ਸਵਾਲ ਹਲਕਾ ਸੈਂਟਰ ਤੋਂ ਸਪੀਕਰ ਸਾਹਿਬ, 47 ਤੋਂ ਬਾਅਦ ਜਿਹੜੇ ਲੋਕ ਉਦੋਂ ਦੇ ਮੇਰੇ ਵਾਲੇ ਹਲਕੇ ਦੇ ਅੰਦਰ ਦੋ ਇਲਾਕੇ ਐਸੇ ਆ, ਇੱਕ ਕਿਲਾ ਮੁਹੱਲਾ, ਇੱਕ ਇਸਲਾਮਗੰਜ। ਮੇਰਾ ਸੇਮ MLA ਸਾਹਿਬ ਨੇ ਜਿਵੇਂ ਦੱਸਿਆ, ਮੇਰੇ ਹਲਕੇ ਦੀ ਵੀ ਇਹੀ ਤਕਲੀਫ ਆ। ਜਿਹੜੇ ਲਾਲ ਲਕੀਰ ਦੇ ਵਿੱਚ ਲੋਕ ਉਦੋਂ ਦੇ ਬੈਠੇ ਆ, ਉਹਨਾਂ ਦੀਆਂ ਕੋਈ ਰਜਿਸਟਰੀਆਂ ਨਹੀਂ ਹੋਈਆਂ। ਉਹਨਾਂ ਕੋਲੋਂ ਆਪਾਂ ਪਾਣੀ ਦਾ ਟੈਕਸ ਵੀ ਲੈਂਦੇ ਆ, ਸਾਰੇ ਟੈਕਸ ਲੈਂਦੇ ਆ, ਪਰ ਉਹਨਾਂ ਦੀਆਂ ਕਿਰਪਾ ਕਰਕੇ ਗਰੀਬ ਆਦਮੀਆਂ ਨੇ ਜਦੋਂ ਬੱਚੇ ਪੜ੍ਹਾਉਣੇ ਆ, ਉਹਨਾਂ ਨੂੰ ਕੋਈ ਲੋਨ ਨਹੀਂ ਦਿੱਤਾ ਜਾਂਦਾ। ਇਸ ਕਰਕੇ ਉਹ ਬਹੁਤ ਦਿੱਕਤ ਦੇ ਵਿੱਚ ਨੇ। ਉਹਨਾਂ ਦੀਆਂ ਰਜਿਸਟਰੀਆਂ ਕਰਾਈਆਂ ਜਾਣ। ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਉਹਨਾਂ ਦੀਆਂ ਰਜਿਸਟਰੀਆਂ ਕਰਾ ਕੇ ਉਹਨਾਂ ਨੂੰ ਰਾਹਤ ਦਿੱਤੀ ਜਾਵੇ, ਉਹ ਵੀ ਆਪਣੇ ਵਾਂਗ ਆਮ ਨਾਗਰਿਕ ਤਰ੍ਹਾਂ ਜੀ ਸਕਣ।
ਜੀ।
ਧੰਨਵਾਦ ਸਪੀਕਰ ਸਾਹਿਬ। ਮੇਰਾ ਸਵਾਲ ਹਲਕਾ ਸੈਂਟਰ ਤੋਂ ਸਪੀਕਰ ਸਾਹਿਬ, 47 ਤੋਂ ਬਾਅਦ ਜਿਹੜੇ ਲੋਕ ਉਦੋਂ ਦੇ ਮੇਰੇ ਵਾਲੇ ਹਲਕੇ ਦੇ ਅੰਦਰ ਦੋ ਇਲਾਕੇ ਐਸੇ ਆ, ਇੱਕ ਕਿਲਾ ਮੁਹੱਲਾ, ਇੱਕ ਇਸਲਾਮਗੰਜ। ਮੇਰਾ ਸੇਮ MLA ਸਾਹਿਬ ਨੇ ਜਿਵੇਂ ਦੱਸਿਆ, ਮੇਰੇ ਹਲਕੇ ਦੀ ਵੀ ਇਹੀ ਤਕਲੀਫ ਆ। ਜਿਹੜੇ ਲਾਲ ਲਕੀਰ ਦੇ ਵਿੱਚ ਲੋਕ ਉਦੋਂ ਦੇ ਬੈਠੇ ਆ, ਉਹਨਾਂ ਦੀਆਂ ਕੋਈ ਰਜਿਸਟਰੀਆਂ ਨਹੀਂ ਹੋਈਆਂ। ਉਹਨਾਂ ਕੋਲੋਂ ਆਪਾਂ ਪਾਣੀ ਦਾ ਟੈਕਸ ਵੀ ਲੈਂਦੇ ਆ, ਸਾਰੇ ਟੈਕਸ ਲੈਂਦੇ ਆ, ਪਰ ਉਹਨਾਂ ਦੀਆਂ ਕਿਰਪਾ ਕਰਕੇ ਗਰੀਬ ਆਦਮੀਆਂ ਨੇ ਜਦੋਂ ਬੱਚੇ ਪੜ੍ਹਾਉਣੇ ਆ, ਉਹਨਾਂ ਨੂੰ ਕੋਈ ਲੋਨ ਨਹੀਂ ਦਿੱਤਾ ਜਾਂਦਾ। ਇਸ ਕਰਕੇ ਉਹ ਬਹੁਤ ਦਿੱਕਤ ਦੇ ਵਿੱਚ ਨੇ। ਉਹਨਾਂ ਦੀਆਂ ਰਜਿਸਟਰੀਆਂ ਕਰਾਈਆਂ ਜਾਣ। ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਉਹਨਾਂ ਦੀਆਂ ਰਜਿਸਟਰੀਆਂ ਕਰਾ ਕੇ ਉਹਨਾਂ ਨੂੰ ਰਾਹਤ ਦਿੱਤੀ ਜਾਵੇ, ਉਹ ਵੀ ਆਪਣੇ ਵਾਂਗ ਆਮ ਨਾਗਰਿਕ ਤਰ੍ਹਾਂ ਜੀ ਸਕਣ।
ਜੀ।
ਧੰਨਵਾਦ ਸਪੀਕਰ ਸਾਹਿਬ। ਮੇਰਾ ਸਵਾਲ ਹਲਕਾ ਸੈਂਟਰ ਤੋਂ ਸਪੀਕਰ ਸਾਹਿਬ, 47 ਤੋਂ ਬਾਅਦ ਜਿਹੜੇ ਲੋਕ ਉਦੋਂ ਦੇ ਮੇਰੇ ਵਾਲੇ ਹਲਕੇ ਦੇ ਅੰਦਰ ਦੋ ਇਲਾਕੇ ਐਸੇ ਆ, ਇੱਕ ਕਿਲਾ ਮੁਹੱਲਾ, ਇੱਕ ਸਲਾਮਗੰਜ। ਮੇਰਾ ਸੇਮ MLA ਸਾਹਿਬ ਨੇ ਜਿਵੇਂ ਦੱਸਿਆ, ਮੇਰੇ ਹਲਕੇ ਦੀ ਵੀ ਇਹੀ ਤਕਲੀਫ ਆ। ਜਿਹੜੇ ਲਾਲ ਲਕੀਰ ਦੇ ਵਿੱਚ ਲੋਕ ਉਦੋਂ ਦੇ ਬੈਠੇ ਆ, ਉਹਨਾਂ ਦੀਆਂ ਕੋਈ ਰਜਿਸਟਰੀਆਂ ਨਹੀਂ ਹੋਈਆਂ। ਉਹਨਾਂ ਕੋਲੋਂ ਆਪਾਂ ਪਾਣੀ ਦਾ ਟੈਕਸ ਵੀ ਲੈਂਦੇ ਆ, ਸਾਰੇ ਟੈਕਸ ਲੈਂਦੇ ਆ, ਪਰ ਉਹਨਾਂ ਦੀਆਂ ਕਿਰਪਾ ਕਰਕੇ ਗਰੀਬ ਆਦਮੀਆਂ ਨੇ ਜਦੋਂ ਬੱਚੇ ਪੜ੍ਹਾਉਣੇ ਆ, ਉਹਨਾਂ ਨੂੰ ਕੋਈ ਲੋਨ ਨਹੀਂ ਦਿੱਤਾ ਜਾਂਦਾ। ਇਸ ਕਰਕੇ ਉਹ ਬਹੁਤ ਦਿੱਕਤ ਦੇ ਵਿੱਚ ਨੇ। ਉਹਨਾਂ ਦੀਆਂ ਰਜਿਸਟਰੀਆਂ ਕਰਾਈਆਂ ਜਾਣ। ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਉਹਨਾਂ ਦੀਆਂ ਰਜਿਸਟਰੀਆਂ ਕਰਾ ਕੇ ਉਹਨਾਂ ਨੂੰ ਰਾਹਤ ਦਿੱਤੀ ਜਾਵੇ, ਉਹ ਵੀ ਆਪਣੇ ਵਾਂਗ ਆਮ ਨਾਗਰਿਕ ਤਰ੍ਹਾਂ ਜੀ ਸਕਣ।